ਖਬਰ ਲੈਂਦੇ ਹਾਂ ਬਟਾਲਾ ਤੋਂ, ਜਿੱਥੇ ਉੱਤਰ ਭਾਰਤ ਪ੍ਰਸਿੱਧ ਭਗਵਾਨ ਸ਼੍ਰੀ ਕਾਰਤਿਕ ਸਵਾਮੀ ਜੀ ਦੇ ਮੰਦਿਰ ਸ਼੍ਰੀ ਅਚਲੇਸ਼ਵਰ ਧਾਮ ਦੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੀ ਸ਼ੁਰੂਆਤ ਭੋਲੇਨਾਥ ਦੇ ਜੈਕਾਰਿਆਂ ਦੇ ਨਾਲ ਸ਼ੁਰੂ ਕੀਤੀ ਗਈ, ਜਿਸ ਦੌਰਾਨ ਪਹਿਲਾ ਹਵਨ ਯੱਗ ਅਤੇ ਬਾਅਦ ਵਿੱਚ ਆਰਤੀ ਕੀਤੀ ਗਈ। ਇਸ ਦੌਰਾਨ ਭਗਤਾਂ ਦੇ ਵੱਲੋਂ ਸਰੋਵਰ ਦੀ ਸਫਾਈ ਦੇ ਵਿੱਚ ਆਪਣਾ ਹਿੱਸਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਸ਼੍ਰੀ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਦੇ ਟਰਸਟੀ ਪਵਨ ਕੁਮਾਰ ਨੇ ਦੱਸਿਆ ਕਿ ਸਰੋਵਰ ਦੀ ਸਫਾਈ ਦੀ ਸੇਵਾ ਤਕਰੀਬਨ 25 ਸਾਲ ਬਾਅਦ ਕੀਤੀ ਜਾ ਰਹੀ ਹੈ। ਇਸ ਦੌਰਾਨ ਭਗਤਾਂ ਦੇ ਵੱਲੋਂ ਕਾਫੀ ਉਤਸ਼ਾਹ ਵੀ ਦਿਖਾਈ ਦਿੱਤਾ।
ਸੇਵਾ ਜਿਹੜੀ ਸ਼ੁਰੂ ਹੋਈ ਹੈ, ਕਿੰਨੇ ਸਾਲਾਂ ਬਾਅਦ ਹੋਈ?
25 ਸਾਲ ਪਹਿਲਾਂ ਹੀ ਸ਼੍ਰੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕੀਤੀ ਸੀ ਔਰ ਅੱਜ ਫੇਰ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੂੰ 25 ਸਾਲ ਬਾਅਦ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਔਰ ਸ਼ਹਿਰ ਨੂੰ ਅਸੀਂ ਇੱਕ ਮਹੀਨੇ ਤੋਂ ਹੀ ਪਹਿਲਾਂ ਹੱਥ ਜੋੜ ਕੇ ਪ੍ਰਾਰਥਨਾ ਕਰ ਰਹੇ ਸੀ ਕਿ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਸ਼ਾਮਲ ਹੋ। ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਿੰਨਾ ਕੁ ਸੈਲਾਬ ਹੈ ਸ਼ਹਿਰ ਦਾ, ਕਿੰਨਾ ਕੁ ਉਹਨਾਂ ਦੇ ਮਨ 'ਚ ਉਤਸ਼ਾਹ ਹੈ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਵਾਸਤੇ। ਔਰ ਮੈਂ ਬਹੁਤ ਅੱਜ ਖੁਸ਼ ਹਾਂ ਕਿਉਂਕਿ ਦੂਸਰੀ ਵਾਰ ਸਾਡੀ ਟੀਮ ਨੂੰ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਔਰ ਅਸੀਂ ਇਹ ਸਮਝਦੇ ਹਾਂ ਕਿ ਬਹੁਤ ਜਲਦੀ ਹੀ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਕੰਮ ਜਿਹੜਾ ਪੂਰਾ ਕਰ ਲਿਆ ਜਾਏਗਾ ਔਰ ਪਵਿੱਤਰ ਜਲ ਦੁਬਾਰਾ ਇਸ ਪਵਿੱਤਰ ਸਰੋਵਰ ਦੇ ਵਿੱਚ ਪਾ ਦਿੱਤਾ ਜਾਏਗਾ।
ਕਿੰਨੇ ਕੁ ਦਿਨ ਤੱਕ ਲਗਭਗ ਜਿਹੜੀ ਕਾਰ ਸੇਵਾ ਚੱਲੇਗੀ?
ਇਹ ਜਿਹੜਾ ਸਵਾਲ ਹੈ ਉਹ ਬੜਾ ਔਖਾ ਹੈ, ਕਿਉਂਕਿ ਇਹ ਜਿਹੜਾ ਸਵਾਲ ਹੈ ਸਾਰੀ ਸੰਗਤ ਅੱਗੇ ਹੈ। ਇਹ ਸਾਰਾ ਸੰਗਤ ਤੇ ਡਿਪੈਂਡ ਕਰਦਾ ਹੈ। ਜਿੱਦਾਂ ਦਾ ਅੱਜ ਜਨ ਸੈਲਾਬ ਹੈ, ਜੇ ਇੱਦਾਂ ਦਾ ਹੀ ਜਨ ਸੈਲਾਬ ਰਿਹਾ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਨੂੰ ਸੰਪੂਰਨ ਕਰ ਸਕਾਂਗੇ। ਬਿਲਕੁਲ ਸਾਰੀ ਦਿਹਾੜੀ ਚੱਲਿਆ ਕਰੇਗੀ। ਕੋਈ ਜੱਥਾ ਪਹਿਲਾਂ ਆ ਗਿਆ, ਬਾਅਦ ਚੋਂ ਆ ਗਿਆ, ਲੇਕਿਨ ਕਾਰ ਸੇਵਾ 5 ਵਜੇ ਤੱਕ ਜ਼ਰੂਰ ਚੱਲੇਗੀ।
ਸ਼ਰਧਾਲੂਆਂ ਲਈ ਕੋਈ ਲੰਗਰ ਦਾ ਜੀ?
ਮੈਂ ਸਾਰੀਆਂ ਸੰਗਤਾਂ ਨੂੰ ਅੱਜ ਬਹੁਤ ਬਹੁਤ ਵਧਾਈ ਦਿੰਦਾ। ਲੋਕਾਂ ਦਾ ਉਤਸ਼ਾਹ ਬੜਾ, ਅਚਲੇਸ਼ਵਰ ਸਾਹਿਬ ਦੀ ਜਿਹੜੀ ਕਾਰ ਸੇਵਾ ਹੋ ਰਹੀ ਹੈ। ਬਾਕੀ ਮੈਂ ਹਰ ਇੱਕ ਨੂੰ ਪ੍ਰਾਰਥਨਾ ਕਰਾਂਗੇ ਕਿ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਓ। ਬੜਾ ਪਵਿੱਤਰ ਸਥਾਨ ਹੈ। ਜੈ ਹਿੰਦ, ਜੈ ਰਾਮ।
ਅੱਜ ਬਹੁਤ ਮੁਬਾਰਕ ਦਿਨ ਹੈ ਕਿ ਅਚਲੇਸ਼ਵਰ ਧਾਮ ਦੀ, ਜਿੱਥੇ ਪਹਿਲਾਂ 50 ਸਾਲ ਪਹਿਲਾਂ 75 76 ਚ ਹੋਈ ਸੀ, ਉਸ ਤੋਂ ਬਾਅਦ ਫਿਰ 25 ਸਾਲ ਬਾਅਦ ਹੋਈ ਔਰ ਐਡਾ ਪਵਿੱਤਰ ਦਿਨ ਹੈ ਕਿ ਅੱਜ 25 ਸਾਲ ਬਾਅਦ ਫਿਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ। ਸਾਰੀਆਂ ਸੰਗਤਾਂ ਦਾ ਜਿੱਦਾਂ ਹੜ੍ਹ ਆਇਆ ਦਾ ਹੈ, ਇਹ ਸੇਵਾ ਜਿਹੜੀ ਹੈ ਸ਼ਿਵ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਜਲਦੀ ਇਹ ਸੰਪੰਨ ਹੋਏਗੀ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ।
Aone punjabi TV ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।